ਮਿੱਤਰੋ, ਅੱਜ ਤੁਹਾਨੂੰ ਉਹ ਬੰਦੇ ਨਾਲ ਮਿਲਾਉਣਾ ਜਿਹਦਾ ਕੁਦਰਤ ਦੇ ਨਾਲ ਪ੍ਰੇਮ ਆ। ਪ੍ਰੇਮ ਕਿਵੇਂ ਆ? ਜਿਹੜੀਆਂ ਚਿੜੀਆਂ ਗਾਇਬ ਹੋ ਗਈਆਂ ਸੀ ਅੱਜ ਤੋਂ 10 ਸਾਲ 15 ਸਾਲ ਪਹਿਲਾਂ ਚਿੜੀਆਂ ਸੀ, ਉਹ ਆਹ ਬਾਈ ਦੇ ਘਰੇ ਰਹਿੰਦੀਆਂ ਨੇ। ਬਾਕੀ ਬਾਈ ਨੇ ਰੱਖੀਆਂ ਨਹੀਂ, ਬਾਈ ਨਾਲ ਪੁੱਤਾਂ ਵਾਲਾ ਪਿਆਰ ਆ। ਬਾਈ ਕਹਿੰਦਾ ਪੁੱਤਾਂ ਵਾਂਗੂ ਰੱਖਦਾ, ਜਿਹੜੀਆਂ ਚੀਜ਼ਾਂ ਮੈਂ ਆਪ ਖਾਨਾ ਪੀਣਾ ਉਹੀ ਚਿੜੀਆਂ ਨੂੰ ਪਾਉਣਾ। ਉਹ ਬੈਠੀਆਂ ਨੇ, ਆਹ ਦੇਖ ਲਓ, ਤੂਤ ਦੀਆਂ ਸਟੀਆਂ ਭਰੀਆਂ ਪਈਆਂ ਨੇ। ਤੇ ਬਾਈ ਕਿੰਨੇ ਆ ਚਿੜੀਆਂ ਨੇ?
ਇਹ ਤਾਂ ਵੀਰੇ 50 ਚਿੜੀਆਂ ਹੋਣੀਆਂ।
50-60 ਨੇ। ਬਾਕੀ ਹੋਰ ਗੱਲ ਦੀ ਗੱਲ, ਆਸੇ-ਪਾਸੇ ਵੀ ਘਰ ਨੇ, ਕਿਸੇ ਦੇ ਹੋਰ ਘਰੇ ਨਹੀਂ ਰਹਿੰਦੀਆਂ, ਸਿਰਫ ਇਹਦੇ ਨਾਲ ਹੀ ਪਿਆਰ ਆ। ਪਿਆਰ ਕਿਵੇਂ ਪਿਆ ਬਾਈ ਇਹ?
ਇਹ ਬਸ ਕੁਦਰਤੀ ਇੱਥੇ ਆ ਜਾਂਦੇ, ਮੈਂ ਦਾਣਾ ਪਾਣੀ ਪਾ ਕੇ ਫਿਰ ਮੈਂ ਆਲਣੇ ਲਾ ਤੇ ਕੁਛ ਆਪ ਬਣਾਉਂਦਾ ਸੀ ਮੈਂ।
ਠੀਕ ਹੈ, ਤੇ ਆਲਣੇ ਆਪ ਬਣਾਉਣਾ ਬਾਈ?
ਹਾਂ।
ਵੀ ਇਹੀ ਕੰਮ ਜੀ?
ਇਹੀ ਕੰਮ ਆ।
ਵੀ ਜਿਹੜਾ ਕੰਮ 'ਚ ਤੇਰੀ ਰੁਚੀ ਸੀ ਉਹਦੇ ਨਾਲ ਹੀ ਪਿਆਰ ਪਾ ਲਿਆ।
ਉਹਦੇ ਨਾਲ ਸੰਤੁਸ਼ਟੀ ਹੋ ਗਈ, ਮੇਰੇ ਮਨ ਦੀ ਇੱਛਾ ਪੂਰੀ ਹੋ ਗਈ, ਮਤਲਬ ਕਿ ਆਹ ਗੱਲ ਹੋ ਗਈ।
ਠੀਕ ਹੈ, ਤੇ ਲੈ ਵੀ ਹੁਣ ਆਪਾਂ ਬਾਈ ਦੀ ਮਦਦ ਕਰਨੀ ਆ। ਮਦਦ ਕਿਵੇਂ ਕਰਨੀ ਆ? ਸਿਰਫ ਬਾਈ ਤੋਂ ਆਪਾਂ ਆਲਣੇ ਖਰੀਦਣੇ ਨੇ। ਬਾਈ ਪਿੰਡ ਕਿਹੜਾ ਤੇਰਾ?
ਪਿੰਡ ਬਾਈ ਧਨੌਲਾ ਹੈਗਾ।
ਧਨੌਲਾ ਸ਼ਹਿਰ ਆ। ਤੇ ਬਾਈ ਦਾ ਨੰਬਰ ਕਿੰਨਾ ਬਾਈ?
81958 70522, ਵਾਰਡ ਨੰਬਰ 1।
ਠੀਕ ਆ, ਵੱਧ ਤੋਂ ਵੱਧ ਬਾਈ ਕੋਲੇ ਆਰਡਰ ਦਿਓ, ਆਲਣੇ ਜ਼ਰੂਰ ਖਰੀਦਿਓ ਯਾਰ। ਜਦੋਂ ਇਹ ਬੰਦਾ ਕੁਦਰਤ ਦੇ ਨਾਲ ਜਿਹੜੀਆਂ ਆਪਣੀਆਂ ਪੁਰਾਣੀਆਂ ਚਿੜੀਆਂ ਸੀ ਉਹ ਲੋਪ ਹੋ ਗਈਆਂ, ਉਹਨਾਂ ਨੂੰ ਦੁਬਾਰੇ ਮੋੜ ਕੇ ਲਿਆ ਸਕਦਾ ਯਾਰ। ਆਪਾਂ ਬਾਈ ਤੋਂ 100 ਰੁਪਏ 150 ਰੁਪਏ ਦਾ ਆਲਣਾ ਵੀ ਨਹੀਂ ਖਰੀਦ ਸਕਦੇ। ਵੱਧ ਤੋਂ ਵੱਧ ਆਲਣਾ ਜ਼ਰੂਰ ਖਰੀਦਿਓ। ਧੰਨਵਾਦ।